ਕਮਾਲ ਹੈ, ਅਕਾਲ ਹੈ, ਅਕਾਲ ਹੈ, ਕਮਾਲ ਹੈ। ਕਦੇ ਕਦੇ ਉਹ ਵਾਹਿਗੁਰੂ ਐਸੀ ਕੋਈ ਖੇਡ ਰਚਾ ਦਿੰਦਾ, ਐਸਾ ਕੁਛ ਕਰ ਜਾਂਦਾ ਜਿਹਨੂੰ ਦੇਖ ਕੇ ਸੁਣ ਕੇ ਬੰਦੇ ਹੈਰਾਨ ਰਹਿ ਜਾਂਦੇ ਆ, ਦੰਗ ਰਹਿ ਜਾਂਦੇ ਆ। ਇਸ ਬੰਦੇ ਦਾ ਨਾਮ ਇਸਮਾਇਲ ਆ। ਇਹ ਬੰਦਾ ਛੇ ਵਾਰੀ ਮਰ ਚੁੱਕਿਆ ਤੇ ਜਦੋਂ ਇਹਨੂੰ ਦਫਨ ਕਰਨ ਜਾਂਦੇ ਨੇ ਉਹ ਕਬਰ ਦੇ ਵਿੱਚ, ਤੇ ਇਹ ਬੰਦਾ ਜਿਉਂਦਾ ਹੋ ਜਾਂਦਾ। ਛੇ ਵਾਰ ਮਰਿਆ ਤੇ ਛੇ ਵਾਰ ਇਹ ਬੰਦਾ ਜਿਉਂਦਾ ਹੋ ਗਿਆ। ਤੇ ਹੁਣ ਕੀ ਹੋਇਆ? ਹੁਣ ਇਹਨੂੰ ਇਹਨਾਂ ਦੇ ਲੋਕਾਂ ਨੇ ਅੱਡ ਛੱਡਤਾ। ਲੋਕ ਕਹਿੰਦੇ ਕਿ ਤੂੰ ਭੂਤ ਆ। ਹੁਣ ਲੋਕ ਇਹਨੂੰ ਆਪਣੇ ਕੋਲੇ ਨਹੀਂ ਆਉਣ ਦਿੰਦੇ, ਇਹਦੇ ਤੋਂ ਡਰਦੇ ਨੇ। ਉਹ ਇਹਨੂੰ ਭੂਤ ਹੀ ਮੰਨਣ ਲੱਗ ਗਏ ਕਿ ਤੂੰ ਇੰਨੀ ਵਾਰੀ ਮਰ ਕੇ ਕਿਵੇਂ ਜਿਉਂਦਾ ਹੋ ਸਕਦਾ। ਤੇ ਇਹ ਬੰਦਾ ਕਹਿੰਦਾ ਹੁਣ ਮੈਂ ਆਪਣੇ ਆਪ ਤੋਂ ਹੁਣ ਦੁਖੀ ਹੋਇਆ ਪਿਆ, ਕਿਉਂਕਿ ਮੈਨੂੰ ਕੋਈ ਬੁਲਾਉਂਦਾ ਨਹੀਂ, ਕੋਈ ਮੇਰੇ ਨੇੜੇ ਨਹੀਂ ਆਉਂਦਾ। ਇਹ ਵਿਚਾਰਾ ਹੁਣ ਇਕੱਲਾ ਇੱਕ ਅੱਡ ਜਗ੍ਹਾ ਦੇ ਉੱਤੇ ਰਹਿੰਦਾ, ਕਿਉਂਕਿ ਸਾਰਾ ਪਿੰਡ, ਸਾਰੇ ਲੋਕ ਇਹਦੇ ਤੋਂ ਹੁਣ ਡਰਨ ਲੱਗ ਗਏ। ਛੇ ਵਾਰੀ ਇਹ ਮਰਿਆ ਤੇ ਛੇ ਦੇ ਛੇ ਵਾਰੀ ਜਦੋਂ ਇਹਨੂੰ ਦਫਨਾਉਣ ਦੀ ਤਿਆਰੀ ਹੁੰਦੀ ਸੀ ਤੇ ਇਹ ਬੰਦਾ ਉੱਠ ਕੇ ਬੈਠ ਜਾਂਦਾ ਸੀ। ਸੋ ਇਹ ਇੱਕ ਵਾਰੀ ਇਤਫਾਕ ਹੋ ਗਿਆ, ਦੋ ਵਾਰੀ ਕਹਿੰਦੇ ਇਤਫਾਕ ਹੋ ਗਿਆ, ਤਿੰਨ ਵਾਰੀ ਇਤਫਾਕ ਹੋ ਗਿਆ, ਤੇ ਹਰ ਵਾਰੀ ਤੂੰ ਇੱਦਾਂ ਕਿਵੇਂ ਕਰ ਲੈਣਾ? ਉਹ ਕਹਿੰਦੇ ਵੀ ਅਸੀਂ ਨਹੀਂ ਮੰਨਦੇ ਹੈਗੇ, ਸਾਨੂੰ ਤਾਂ ਇਹ ਲੱਗਦਾ ਵੀ ਤੂੰ ਭੂਤ ਹੀ ਆ, ਤੇਰੇ ਵਿੱਚ ਕੋਈ ਐਸੀ ਸ਼ਕਤੀ ਆ ਜਿਹੜੀ ਤੈਨੂੰ ਮਰਨ ਨਹੀਂ ਦਿੰਦੀ। ਇਸ ਕਰਕੇ ਲੋਕਾਂ ਨੇ ਇਹਨੂੰ ਅੱਡ ਕੱਢਤਾ, ਆਪਣੇ ਕਬੀਲੇ ਤੋਂ ਬਾਹਰ ਕਰਤਾ, ਤੇ ਇਹ ਬੰਦਾ ਹੁਣ ਇਕੱਲਾ ਰਹਿ ਰਹਿ ਕੇ ਦੁਖੀ ਹੋ ਗਿਆ। ਦੇਖੋ, ਇਹਨੂੰ ਨਾਲ ਨਹੀਂ ਰੱਖਦੇ ਕਿਉਂਕਿ ਉਹ ਇਹਨੂੰ ਭੂਤ ਮੰਨਦੇ ਨੇ, ਤੇ ਜਿੱਥੇ ਇਹ ਰਹਿੰਦਾ ਉੱਥੇ ਡਰਦਾ ਕੋਈ ਵੀ ਬੰਦਾ ਆਉਂਦਾ ਨਹੀਂ ਹੈਗਾ ਇਹਦੇ ਨੇੜੇ। ਕੈਸੀ ਪਰਮਾਤਮਾ ਦੀ ਖੇਡ ਆ ਨਾ ਕਿ ਬੰਦਾ ਛੇ ਵਾਰੀ ਮਰ ਕੇ ਜਿਉਂਦਾ ਹੋ ਗਿਆ ਤੇ ਲੋਕ ਨੇ ਹੁਣ ਉਹਨੂੰ ਜਿਉਂਦੇ ਬੰਦੇ ਨੂੰ ਭੂਤ ਸਮਝੀ ਜਾਂਦੇ ਆ। ਸੋ ਪ੍ਰਮਾਤਮਾ ਦੇ ਵਰਤਾਰੇ ਆ, ਉਹਦੀਆਂ ਰਹਿਮਤਾਂ ਨੇ, ਉਹਦੀ ਮਰਜ਼ੀ ਆ, ਉਹ ਜੋ ਚਾਹੇ ਉਹ ਕਰ ਸਕਦਾ ਹਨਾ। ਸੋ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਵਾਹਿਗੁਰੂ ਬਹੁਤ ਵੱਡਾ, ਬਹੁਤ ਵੱਡਾ, ਤੁਹਾਡੇ ਦੁੱਖ ਤਕਲੀਫ ਉਹਦੇ ਸਾਹਮਣੇ ਜਮਾਂ ਹੀ ਨਿੱਕੇ ਨਿੱਕੇ ਨੇ। ਸੋ ਉਹਦੇ ਤੇ ਭਰੋਸਾ ਰੱਖਿਆ ਕਰੋ, ਉਹਦੇ ਅੱਗੇ ਅਰਦਾਸ ਕਰਿਆ ਕਰੋ, ਉੱਠਦੇ ਬੈਠਦੇ ਉਹਨੂੰ ਯਾਦ ਕਰਿਆ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।